ਅੱਜ ਜੋ ਸਾਡੀ ਨਸ਼ਿਆਂ ਦੇ ਖਿਲਾਫ ਮੁਹਿੰਮ ਆਲਰੇਡੀ ਚੱਲ ਰਹੀ ਹੈ ਮਿਸ਼ਨ ਨਿਸ਼ਚੈ ਉਹਦੇ ਤਹਿਤ ਮਾਨਯੋਗ ਸੀਐਮ ਸਾਹਿਬ ਪੰਜਾਬ ਦੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਦਿੱਤੇ ਗਏ ਦਿਸ਼ਾ ਨਿਰਦੇਸ਼ ਦੇ ਤਹਿਤ ਹੀ ਅਸੀਂ ਡਰੱਗਸ ਦੇ ਅਗੇਂਸਟ ਅਵੇਰਨੈਸ ਦੀ ਲਗਾਤਾਰ ਵਕਫੇ ਵਕਫੇ ਪ੍ਰੋਗਰਾਮ ਵੀ ਕਰ ਰਹੇ ਹਾਂ ਤੇ ਸੈਮੀਨਾਰਸ ਵੀ ਕਰਦੇ ਹਾਂ ਤੇ ਉਹ ਜਿਹੜੀ ਐਨਫੋਰਸਮੈਂਟ ਜਿਹੜੀ ਡਰਾਈਵ ਹੈ ਉਹ ਵੀ ਚੱਲ ਰਹੀ ਹੈ ਉਸੇ ਲੜੀ ਦੇ ਵਿੱਚ ਅੱਜ ਗੁਰਦਾਸਪੁਰ ਪੁਲਿਸ ਲਾਈਨਸ ਦੇ ਵਿੱਚ ਇੱਕ ਬੜਾਈ ਵੱਡਾ ਜਿਹੜਾ ਟੂਰਨਾਮੈਂਟ ক্রিকেট ਦਾ ਕਰਵਾਇਆ ਜਾ ਰਿਹਾ ਹੈ ਜਿਸ ਦੇ ਵਿੱਚ ਵੱਖ-ਵੱਖ ਟੀਮਾਂ ਪਾਰਟਿਸਿਪੇਟ ਕਰ ਰਹੀਆਂ ਹਨ ਔਰ ਇਸ ਪ੍ਰੋਗਰਾਮ ਨੂੰ ਅਟੈਂਡ ਕਰਨ ਦੇ ਲਈ ਕਈ ਸਾਰੇ ਸਕੂਲਸ ਤੇ ਕਈ ਸਾਰੇ ਸਮਾਜ ਸੇਵੀ ਸੰਸਥਾਵਾਂ ਤੇ ਕਈ ਐਡਿਕਟਸ ਜਿਹੜੇ ਹੁਣ ਡੀ ਐਡਿਕਟ ਹੋ ਚੁੱਕੇ ਹਨ ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ ਇੱਥੇ ਇੱਕ ਵੱਡਾ ਕਲਚਰਲ ਈਵੈਂਟ ਵੀ ਕਰਵਾਇਆ ਜਾ ਰਿਹਾ ਹੈ ਸੋ ਮੈਨੂੰ ਉਮੀਦ ਹੈ ਕਿ ਇਸ ਤਰ੍ਹਾਂ ਦੇ ਜਾਗਰੂਕ ਜਾਗਰੂਕਤਾ ਸੈਮੀਨਾਰ ਤੇ ਕੈਂਪਾਂ ਦੇ थ्रू ਲੋਕਾਂ ਦੇ ਵਿੱਚ ਇੱਕ ਮੈਸੇਜ ਜ਼ਰੂਰ ਜਾਏਗਾ ਕਿ ਉਹ ਨਸ਼ੇ ਤੋਂ ਦੂਰ ਰਹਿਣ ਤੇ ਸਾਡੀ ਯੂਥ ਨੂੰ ਔਰ ਜਿਹੜੇ ਸਾਡੀ ਨਵੀਂ ਜਨਰੇਸ਼ਨ ਆ ਰਹੀ ਹੈ ਉਹਨਾਂ ਨੂੰ ਸचेत ਰਹਿਣ ਦੀ ਤੇ ਅਵੇਅਰ ਰਹਿਣ ਦੀ ਡਰਗ ਦੇ ਬੁਰੇ ਪ੍ਰਭਾਵਾਂ ਤੋਂ ਉਹ ਉਹਦਾ ਵੀ ਮੈਸੇਜ ਜ਼ਰੂਰ ਮਿਲੇਗਾ ਇਥੇ ক্রিকেট ਦੀ ਟੀਮ ਹੈਗੀ ਆ ਫਾਈਨਲ ਮੈਚ ਆਰਗੇਨਾਈਜ਼ ਕੀਤਾ ਗਿਆ ਹੈ ਕਲਚਰਲ ਪ੍ਰੋਗਰਾਮ ਵੀ ਕੀਤਾ ਜਾ ਰਿਹਾ ਹੈ ਹਾਂਜੀ ਇਹਨਾਂ ਨੂੰ ਇਨਾਮ ਵੀ ਟਰੋਫੀਜ਼ ਵਗੈਰਾ ਦਿੱਤੀ ਜਾਣਗੀ ਤੇ ਇੱਕ ਸਾਡਾ ਜਿਹੜਾ ਉਪਰਾਲਾ ਹੈ ਕਿ ਅਸੀਂ ਸਾਂਝ ਵੱਲੋਂ ਜਿਹੜੇ ਪਰਿਆਵਰਣ ਨੂੰ ਬਚਾਉਣ ਦਾ ਸਾਡਾ ਮੈਸੇਜ ਹੈ ਉਹਦੇ ਤਹਿਤ ਅਸੀਂ ਇਹਨਾਂ ਨੂੰ ਬੂਟੇ ਵੀ ਦੇ ਰਹੇ ਹਾਂ ਬੂਟੇ ਬੰਦੇ ਜਾਣ ਕੇ ਤਾਂ ਕਿ ਬੱਚੇ ਜਿਹੜੇ ਇਸ ਚੀਜ਼ ਨੂੰ ਲੈ ਕੇ ਵੀ ਅਵੇਅਰਨ ਕਿ ਉਹ ਆਪਣਾ ਪਰਿਆਵਰਣ ਦਾ ਬਚਾਉ ਉਹ ਵੀ ਕਰਨਾ ਹੈ ਤੇ ਇਸ ਪ੍ਰਤੀ ਵੀ ਅਵੇਅਰ ਹਨ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਜਿਹੜੀ ਹੈ ਜੋ ਵੀ ਸਾਡੇ ਸਮਾਜ ਵਿੱਚ ਸਭ ਤੋਂ ਵੱਡੀ ਗੁਰੂਤੀ ਇਸ ਵੇਲੇ ਫੈਲੀ ਹੋਈ ਹੈ ਡਰੱਗਸ ਦੀ ਉਹਦੇ ਅਗੇਂਸਟ ਕੰਮ ਕਰ ਰਹੀ ਹੈ ਉਦੀ ਲੜੀ ਦੇ ਵਿੱਚ ਅੱਜ ਗੁਰਦਾਸਪੁਰ ਪੁਲਿਸ ਵੱਲੋਂ ਬਹੁਤ ਹੀ ਇੱਕ ਸੱਚੀ ਔਰ ਸੱਚੀ ਲਗਨ ਨਾਲ ਜਿਹੜੀ ਸਾਡੀ ਮੁਹਿਮਾ ਹੈ ਉਹਨੂੰ ਹੁਲਾਰਾ ਦਿੰਦੇ ਹੋਏ ਆਪਰੇਸ਼ਨ ਨਿਸ਼ਚੇ ਦਾ ਆਗਾਜ਼ ਕੀਤਾ ਗਿਆ ਹੈ ਜਿਹਦੇ ਦੌਰਾਨ ਅੱਜ ਜਿਹੜਾ ਕ੍ਰਿਕਟੇਟਰ ਦਾ ਮੈਚ ਕਰਵਾ ਕੇ ਸਾਡੇ ਸਮਾਜ ਅਤੇ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਅਤੇ ਸਪੋਰਟਸ ਵਾਲੇ ਪਾਸੇ ਜਾਣ ਵਾਸਤੇ ਉਤਸ਼ਾਹ ਪੀੜ ਕਰਨ ਦੀ ਜੋ ਪਹਿਲ ਕੀਤੀ ਗਈ ਹੈ ਬਹੁਤ ਹੀ ਸ਼ਲਾਘਾਯੋਗ ਹੈ ਅਤੇ ਤੁਹਾਡੇ ਬਾਦਿਬਰਾਹੀ ਮੈਂ ਸਾਰੇ ਪੰਜਾਬ ਦੇ ਵਿੱਚ ਸਾਰੇ ਜਿਹੜੇ ਵੀ ਵਸਨੀਕ ਹਨ ਪੰਜਾਬ ਦੇ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਰੰਗਲਾ ਪੰਜਾਬ ਬਨਾਲ ਵਿੱਚ ਸਾਡਾ ਸਾਥ ਦਿਓ ਅਤੇ ਜਿਹੜਾ ਵੀ ਕੋਈ ਡਰੱਗ ਵੇਚਦਾ ਹੈ ਜਾਂ ਉਹਦੇ ਬਾਰੇ ਸੇਵਨ ਕਰਦਾ ਉਹਦੇ ਬਾਰੇ ਪੁਲਿਸ ਨੂੰ ਸੂਚਨਾ ਦਿਓ ਅਤੇ ਆਪਣੀ ਸੋਸਾਇਟੀ ਨੂੰ ਸਾਫ਼ ਸੁਥਰੀ ਅਤੇ ਇੱਕ ਰੰਗਲਾ ਪੰਜਾਬ ਬਣ ਜਾਣ ਵਿੱਚ ਹੈਲਪ ਕਰੋ ਧੰਨਵਾਦ ਜੀ ਸਮਾਂ ਏਐਸ ਸ਼ੁਭਾਚੰਦਰ ਟ੍ਰੈਫਿਕ ਐਜੂਕੇਸ਼ਨਲ ਗੁਰਦਾਸਪੁਰ ਸੋ ਮੈਂ ਚਾਹਾਂਗਾ ਕਿ ਜੋ ਸਾਡਾ ਪੰਜਾਬ ਹੈ ਪੰਜਾਂ ਦਰਿਆਵਾਂ ਦੀ ਧਰਤੀ ਹੈ ਛੇਮਾਂ ਦਰਿਆ ਨਸ਼ਿਆਂ ਦਾ ਵਗ ਰਿਆ ਸਮਾਨਯੋਗ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਦੀ ਇੱਕ ਸੋਚ ਆਪਣੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਸੋ ਸਾਰੇ ਜ਼ਿਲ੍ਹੇ ਸਾਰੇ ਪੁਲਿਸ ਅਫਸਰ ਇਸ ਨਸ਼ਿਆਂ ਦੇ ਖਿਲਾਫ ਕੰਮ ਕਰ ਰਹੇ ਨੇ ਆਪਣੇ ਆਪਣੇ ਜ਼ਿਲ੍ਹਿਆਂ ਚ ਸੋ ਸਾਡੇ ਮਾਨਯੋਗ ਐਸਐਸਪੀ ਸਾਹਿਬ ਗੁਰਦਾਸ ਪਰ ਜੋ ਕੀ ਨਸ਼ਿਆਂ ਦੇ ਖਿਲਾਫ ਇੱਕ ਮਹਿੰਮ ਵਿੱਡੀ ਹੈ ਜਿਹਦਾ ਨਾਮ ਹੈ ਮਿਸ਼ਨ ਨਿਸ਼ਚੇ ਸੋ ਇਸ ਮਿਸ਼ਨ ਦੇ ਤਹਿਤ ਅਸੀਂ ਅਲੱਗ-ਅਲੱਗ ਸਕੂਲਾਂ ਕਾਲਜਾਂ 'ਚ ਜਾ ਕੇ ਆਪਣੇ ਸੈਮੀਨਾਰ ਲਗਾ ਰਹੇ ਆ ਲੋਕਾਂ ਨੂੰ ਅਵੇਅਰ ਕਰ ਰਹੇ ਆ ਸੋ ਪਬਲਿਕ ਨੂੰ ਚਾਹੀਦਾ ਹੈ ਕਿ ਸਾਡਾ ਪੰਜਾਬ ਪੁਲਿਸ ਦਾ ਸਾਥ ਦੇਣ ਤਾਂ ਕਿ ਅਸੀਂ ਜੋ ਕਿ ਨਸ਼ੇ ਜੋ ਵੇਚ ਰਹੇ ਨੇ ਨਸ਼ਿਆਂ ਦੇ ਸੁੱਦਾਗਰ ਉਹਨਾਂ ਤੇ ਅਸੀਂ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਜੇਲ੍ਹ ਭੇਜੀਏ ਸੋ ਜੋ ਕਿ ਇੱਕ ਬਹੁਤ ਜ਼ਰੂਰੀ ਜਿਹੜੀ ਮੈਂ ਗੱਲ ਦੱਸਣ ਜਾ ਰਿਹਾ ਕਿ ਨਸ਼ਿਆਂ ਦੇ ਖਿਲਾਫ ਇੱਕ ਨਵਾਂ ਨੰਬਰ ਜਾਰੀ ਹੋਇਆ ਹੈ ਉਹ ਨੰਬਰ 7814545950 ਜੋ ਕਿ ਇਹ ਨੰਬਰ ਨੂੰ ਸਾਡੇ ਸੀਨੀਅਰ ਪੁਲਿਸ ਅਫਸਰ ਅਸੀਮ ਕਰਦੇ ਨੇ ਸੋ ਤੁਸੀਂ ਸਾਰਿਆਂ ਨੇ ਇਸ ਨੰਬਰ ਤੇ ਸਾਨੂੰ ਇਹਦੇ ਇਨਫੋਰਮੇਸ਼ਨ ਦੇਣੀ ਹੈ ਤਾਂ ਕਿ ਇਸ ਨਸ਼ਿਆਂ ਖਿਲਾਫ ਕੰਮ ਕਰ ਸਕੀਏ ਨਸ਼ਿਆਂ ਖਿਲਾਫ ਆਪਣਾ ਜੋ ਵਧੀਆ ਤਰੀਕੇ ਨਾਲ ਤੁਹਾਡੇ ਸਹਿਯੋਗ ਨਾਲ ਕੰਮ ਕਰ ਸਕੀਏ ਸੋ ਪੰਜਾਬ ਨੂੰ ਆਪਣਾ ਹੱਸਦਾ ਵਸਦਾ ਸੋਨੇ ਦੀ ਚਿੜੀ ਦੁਬਾਰਾ ਪੰਜਾਬ ਬਣਾਈਏ ਸੋ ਥੈਂਕ ਯੂ ਜੀ हेलो एवरीवन आई एम इनाया और मैं कैलेडूनियन इंटरनेशनल स्कूल में पढ़ती हूँ पठानकोट में और मैं आज पुलिस लाइन के इवेंट में आई थी विच वाज एनेक्टेड बाय एस एस सर इट वाज वेरी नाइस इवेंट बिकॉज हमने बहुत सारे लोगों बारे के बारे में पढ़ा इंस्पायरिंग स्टोरीज पढ़ी और ड्रग के बारे में उन्होंने बताया कि हमें ड्रग क्यों छोड़ने चाहिए जैसे कि वो हमारे लिवर को अफेक्ट करता है माउथ कैंसर हो जाता है ऑक्सीजन की कमी आती है जिसके कारण बहुत सारे सिविर इफेक्ट्स होते हैं तो इट वॉज वेरी इंस्पायरिंग इवेंट थैंक यू